ਕੁਝ ਜਿਵੇਂ ਆਪਾਂ ਕਹਿੰਦੇ ਕਾਲੀਆਂ ਭੇਡਾਂ ਐਸੀਆਂ ਨੇ ਜਿਹੜੀਆਂ ਨੌਜਵਾਨਾਂ ਨੂੰ ਵਰਗਲਾਉਣ ਦੀ ਕੋਸ਼ਿਸ਼ ਵੀ ਕਰਦੀਆਂ ਨੇ।
ਭਗਤ ਸਿੰਘ ਦੇ ਜਨਮ ਦਿਨ ਤੇ ਪਿੰਡਾਂ ਦੇ ਵਿੱਚ ਨੌਜਵਾਨ ਮਾਰਚ ਕਰਦੇ ਸੀ, ਮੋਮਬੱਤੀਆਂ ਲੱਗਦੀਆਂ ਸੀਗੀਆਂ, ਕਿਤਾਬਾਂ ਦਾ ਆਦਾਨ ਪ੍ਰਦਾਨ ਹੁੰਦਾ ਸੀ। ਮੈਨੂੰ ਹੁਣ ਇਸ ਵਾਰ ਨਜ਼ਰ ਨਹੀਂ ਆਇਆ ਕਿਤੇ।
ਹੈਪੀ ਜੀ, ਦੇਖੋ, ਹਰ ਦੌਰ ਦੀਆਂ ਆਪਣੀਆਂ ਸਮੱਸਿਆਵਾਂ ਹੁੰਦੀਆਂ ਨੇ, ਆਪਣੇ ਚੈਲੰਜਸ ਹੁੰਦੇ ਨੇ।
ਜਿਵੇਂ ਭਗਤ ਸਿੰਘ ਹੋਣਾਂ ਦੀ ਆਪਾਂ ਗੱਲ ਕਰਦੇ ਹਾਂ ਕਿ 23 ਸਾਲ ਦਾ ਨੌਜਵਾਨ ਅੱਜ ਵੀ 23 ਸਾਲਾਂ ਦਾ ਹੀ ਹੈ, ਆਪਾਂ ਉਹਨੂੰ ਉਸੇ ਤਰ੍ਹਾਂ ਹੀ ਦੇਖਦੇ ਹਾਂ। ਲੱਗਦਾ ਤੁਹਾਨੂੰ ਅੱਜ ਦਾ ਜਿਹੜਾ ਨੌਜਵਾਨ 23 ਸਾਲਾਂ ਦਾ ਹੈ, ਉਹ ਭਗਤ ਸਿੰਘ ਦੇ ਲੈਵਲ ਤੇ ਜਾ ਕੇ ਜਾਂ ਉਹਨਾਂ ਪੜ੍ਹ ਸਕਦਾ ਹੈ ਜਾਂ ਉਹਨਾਂ ਪੜ੍ਹ ਚੁੱਕਾ ਗਾ ਜਾਂ ਕਿਤਾਬਾਂ ਦੇ ਨਾਲ ਜੁੜਿਆ ਹੋਇਆ?
ਸ਼ਹੀਦ ਕਰਤਾਰ ਸਿੰਘ ਸਰਾਭਾ, ਫਿਰ ਉਹਨਾਂ ਤੋਂ ਬਾਅਦ ਸ਼ਹੀਦ ਭਗਤ ਸਿੰਘ ਔਰ ਫਿਰ ਸ਼ਹੀਦ ਊਧਮ ਸਿੰਘ। ਇੱਕ ਪੂਰੀ ਦੀ ਪੂਰੀ ਇੱਕ ਲੜੀ ਤੁਸੀਂ ਦੇਖੋਗੇ Punjab ਦੇ ਨੌਜਵਾਨਾਂ ਦੀ ਬਣਦੀ ਹੈ, ਜਿਹਦੇ ਵਿੱਚ ਬਹੁਤ ਵੱਡੀਆਂ ਕੁਰਬਾਨੀਆਂ ਇਹਨਾਂ ਲੋਕਾਂ ਨੇ ਦਿੱਤੀਆਂ। ਦੁਨੀਆ ਦੇ ਵਿੱਚ ਸਾਮਰਾਜੀ ਜਿਹੜੇ ਘੋਲ ਸੀਗੇ, ਸਾਮਰਾਜੀ ਸੰਘਰਸ਼ ਸੀਗੇ, ਉਹ ਆਪਣੀ ਸਿਖਰ ਤੇ ਸੀ, ਪੀਕ ਤੇ ਸੀਗੇ। ਇਕੱਲੇ Punjab ਦੇ ਵਿੱਚ ਹੀ ਨਹੀਂ, ਹਿੰਦੁਸਤਾਨ ਦੇ, ਚਾਹੇ ਬੰਗਾਲ ਹੋਵੇ ਚਾਹੇ ਬਾਕੀ ਸੂਬੇ ਹੋਣ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਨੇਪਾਲ ਦੀਆਂ ਐਗਜ਼ਾਮਪਲਾਂ
ਕੌਣ ਲੋਕ ਨੇ ਜਿਹੜੇ ਸਿਰਜ ਦਿੰਦੇ ਨੇ Punjab ਦੀ ਨੌਜਵਾਨੀ ਬਾਰੇ ਕਿ Punjab ਦੇ ਨੌਜਵਾਨ ਤਾਂ ਨਸ਼ੇ ਹੀ ਕਰਦੇ ਆ ਜੀ, Punjab ਦੇ ਨੌਜਵਾਨ ਤਾਂ ਵਿਹਲੇ ਹੀ ਹੈ?
ਇਸ ਤਰ੍ਹਾਂ ਦਾ ਬਣਾ ਕੇ ਪੇਸ਼ ਕਰਦੇ ਨੇ, ਬਹੁਤ ਨੈਗੇਟਿਵਿਟੀ ਫੈਲਾਉਂਦੇ ਨੇ। ਉਹ ਮੈਨੂੰ ਲੱਗਦਾ ਕਿ Punjab ਦੀ ਜਿਹੜੀ ਅਸਲੀਅਤ ਹੈ, ਜੋ ਹੈ Punjab ਦੀ ਖਸਲਤ ਹੈ, ਉਹਦੇ ਨਾਲ ਜੁੜੇ ਨਹੀਂ ਹੋਏ। ਕਿ Punjab ਦੇ ਨੌਜਵਾਨਾਂ ਨੂੰ ਇਸ ਤਰ੍ਹਾਂ ਦੀ ਜਿਹੜੀ ਨੈਗੇਟਿਵਿਟੀ ਹੈ ਕਿ ਨਸ਼ਿਆਂ ਵਾਲੀ ਜਾਂ ਹੋਰ ਵਿਹਲੜਪੁਣੇ ਦੀ, ਉਹ ਨਹੀਂ ਕਹਿਣਾ ਚਾਹੀਦਾ। Punjab ਦੇ ਨੌਜਵਾਨਾਂ ਨੇ ਜਿਹੜੇ ਵੀ ਹੜ੍ਹ ਪੀੜਤ ਲੋਕ ਸੀਗੇ ਜਾਂ ਹੜ੍ਹ ਪੀੜਤ ਇਲਾਕੇ ਸੀ, ਉੱਥੇ ਜਾ ਕੇ ਬਹੁਤ ਸੇਵਾ ਕੀਤੀ ਹੈ ਉਹਨਾਂ ਨੇ। ਨਸ਼ਾ ਵੀ ਨੌਜਵਾਨਾਂ ਦੀ ਇਸ ਬਹਾਦਰੀ ਨੂੰ, ਇਸ ਵਿਰਾਸਤ ਨੂੰ ਖਤਮ ਕਰਨ ਦੀ ਕੋਸ਼ਿਸ਼ ਹੈ, ਹੁੰਦੀ ਰਹਿੰਦੀ ਹੈ ਇਹਨਾਂ ਲੋਕਾਂ ਵੱਲੋਂ। ਕੁਝ ਨੌਜਵਾਨਾਂ ਨੂੰ ਲਾ ਕੇ ਉਹ ਜੇ ਆਪਾਂ ਕਹੀਏ ਸਾਰੀ ਨੌਜਵਾਨੀ ਤਬਾਹ ਹੋ ਗਈ, ਇੱਦਾਂ ਨਹੀਂ ਹੁੰਦਾ।
ਕਿਤਾਬ ਪੜ੍ਹਨਾ ਆਪਾਂ ਸੋਚ ਲੱਗਦਾ ਕਿ ਬਹੁਤ ਘੱਟ ਲੋਕ ਨੇ ਜਿਹੜੇ ਕਿਤਾਬਾਂ ਨਾਲ ਜੁੜੇ, ਨੌਜਵਾਨ ਜੁੜੇ ਨੇ। ਹਾਲਾਂਕਿ ਕਿਤਾਬਾਂ ਦੀ ਵਿਕਰੀ ਜਦੋਂ ਹੁੰਦੀ ਹੈ, ਸੇਲ ਹੁੰਦੀ ਹੈ, ਤਾਂ ਅੰਕੜੇ ਬਹੁਤ ਆਉਂਦੇ ਆ ਕਿ ਕਰੋੜਾਂ ਦੀ ਕਿਤਾਬ ਵਿਕ ਗਈ ਜੀ, ਪਟਿਆਲਾ ਯੂਨੀਵਰਸਿਟੀ ਇੰਨੇ ਦੀ ਲੱਖ ਦੀ ਵਿਕ ਗਈ, ਪਰ ਪੜ੍ਹਨ ਵਾਲੇ ਬਹੁਤ ਘੱਟ। ਇੱਕ ਪਾਸੇ Facebook ਹੈ, Facebook ਤੇ ਉਹ ਲੋਕ ਹੀਰੋ ਨੇ ਸਾਡੇ ਨੌਜਵਾਨਾਂ ਦੇ ਜਿਹੜੇ ਗਾਲਾਂ ਕੱਢਦੇ ਨੇ, ਤੇ ਸਾਡੇ ਨੌਜਵਾਨ ਧੜਾ ਧੜ ਉਹਨਾਂ ਦੇ ਮਗਰ ਲੱਗ ਲੈਂਦੇ ਨੇ ਭਗਤ ਸਿੰਘ ਨੂੰ ਦੀ ਵਿਚਾਰਧਾਰਾ ਅਪਣਾਉਣ ਦੀ ਬਜਾਏ।
ਅੱਜ ਦਾ ਜਿਹੜਾ ਯੁੱਗ ਹੈ, ਇਹ social media ਦਾ ਯੁੱਗ ਹੈ ਔਰ ਇਹਦੇ 'ਚ ਬਹੁਤ ਜ਼ਿਆਦਾ ਪ੍ਰਭਾਵ ਪੈ ਰਿਹਾ social media ਦਾ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਨੌਜਵਾਨ ਜਿਹੜਾ ਹੈਗਾ ਬਿਲਕੁਲ ਹੀ ਉਹਨਾਂ 'ਚ ਫਸਦਾ ਹੈ।
ਫੈਸਟੀਵਲ ਕਿਸੇ ਕਾਲਜ 'ਚ ਹੋ ਰਿਹਾ ਤਾਂ ਉੱਥੇ ਅਕਸਰ ਮਤਲਬ ਇਹ ਇੱਕ ਇੱਕ ਪਾਸੇ ਖੜ ਜਾਂਦੇ ਨੇ, ਮਤਲਬ ਇਹ ਇਤਰਾਜ਼ ਹੁੰਦੇ ਨੇ, ਹਰ ਵਾਰ ਕੋਈ ਨਾ ਕੋਈ ਇਤਰਾਜ਼ ਹੁੰਦਾ ਕਿਸੇ ਨਾ ਕਿਸੇ ਟੀਮ ਦਾ। ਕੋਈ ਨਾਟਕ ਟੀਮ ਨਾ ਸਾਹਮਣੇ ਆਉਂਦੀ ਹੈ, ਕੋਈ ਭੰਗੜੇ ਵਾਲੇ ਸਾਹਮਣੇ ਆ ਗਏ, ਕਦੇ ਕੋਈ ਗਿੱਧੇ ਵਾਲੇ ਕਹਿੰਦੇ ਸਾਨੂੰ ਜੱਜਮੈਂਟ ਸਹੀ ਨਹੀਂ ਦਿੱਤੀ ਗਈ।
ਜੱਜਾਂ ਨੂੰ ਅਸੀਂ ਇਸ ਤਰੀਕੇ ਨਾਲ ਪੇਸ਼ ਕਰਾਂਗੇ ਜਾਂ ਇਸ ਤਰ੍ਹਾਂ ਦੇ ਜੱਜ ਬੁਲਾਵਾਂਗੇ ਜਿਹੜੇ ਬਿਲਕੁਲ ਨਿਰਪੱਖ ਹੋਣਗੇ ਔਰ ਬੱਚਿਆਂ ਦੀ ਮਿਹਨਤ ਦਾ ਮੁੱਲ ਪਏਗਾ। ਪਹਿਲਾਂ ਜਿਵੇਂ ਤੁਸੀਂ ਦੱਸਿਆ ਹੈ ਜ਼ਰੂਰ, ਕਿਉਂਕਿ ਕੰਪੀਟੀਸ਼ਨ ਹੈ, ਮੈਂ ਇਹੀ ਕਹਿਣਾ ਕਿਉਂਕਿ ਦੂਜੇ ਨੂੰ ਲੱਗਦਾ ਹੈ ਕਿ ਸ਼ਾਇਦ ਮੇਰੇ ਨਾਲ ਧੱਕਾ ਹੋਇਆ।
ਲੱਗਦਾ ਨਹੀਂ,
ਹਾਂ, ਕਈ ਵਾਰੀ ਹੁੰਦਾ ਹੈ, ਕਈ ਵਾਰੀ ਜਾਣ ਬੁੱਝ ਕੇ ਵੀ ਹੁੰਦਾ। ਮੈਂ ਉਹੀ
Rozana Times Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹੈਪੀ ਭਗਤਾ। ਗੱਲ Punjab ਦੀ ਹਮੇਸ਼ਾ ਕਰਦੇ ਹਾਂ, ਪੰਜਾਬੀਅਤ ਦੀ ਕਰਦੇ ਹਾਂ ਤੇ Punjab ਦੀ ਨੌਜਵਾਨੀ ਦੀ ਗੱਲ ਕਰਨੀ ਵੀ ਬਹੁਤ ਲਾਜ਼ਮੀ ਆ। Punjabi ਯੂਨੀਵਰਸਿਟੀ ਪਟਿਆਲਾ ਬੈਠੇ ਹਾਂ, ਡਾ ਭੀਮਇੰਦਰ ਸਾਡੇ ਨਾਲ ਨੇ, ਜਿਨ੍ਹਾਂ ਦਾ ਵਾਹ ਅਕਸਰ ਨੌਜਵਾਨਾਂ ਨਾਲ ਪੈਂਦਾ ਰਹਿੰਦਾ ਹੈਗਾ। Punjab ਦੀ ਨੌਜਵਾਨੀ ਸਹੀ ਰਸਤੇ ਤੇ ਆ ਜਾਂ ਨਹੀਂ ਸਹੀ ਰਸਤੇ ਤੇ? ਉਹ ਕੌਣ ਲੋਕ ਨੇ ਜਿਹੜੇ ਦੋਸ਼ ਲਾਉਂਦੇ ਨੇ ਨੌਜਵਾਨੀ ਤੇ ਕਿ Punjab ਦੀ ਨੌਜਵਾਨੀ ਨਸ਼ਿਆਂ 'ਚ ਗਰਕ ਹੋ ਗਈ, Punjab ਦੀ ਨੌਜਵਾਨੀ ਵਿਹਲੀ ਹੈ, Punjab ਦੀ ਨੌਜਵਾਨੀ ਸੜਕਾਂ ਤੇ ਖੜਦੀ ਹੈ? ਇਹ ਕਿਉਂ ਵਰਤਾਂਤ ਸਿਰਜੇ ਜਾਂਦੇ ਨੇ? ਇਸ ਬਾਰੇ ਚਰਚਾ ਕਰਨ ਲਈ ਡਾ ਭੀਮਇੰਦਰ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਡਾਕਟਰ ਸਾਹਿਬ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਹੈਪੀ ਜੀ।
ਡਾਕਟਰ ਸਾਹਿਬ, ਪਹਿਲਾਂ ਭਗਤ ਸਿੰਘ ਤੋਂ ਹੀ ਸ਼ੁਰੂਆਤ ਕਰਦੇ ਹਾਂ। ਸਤੰਬਰ ਲੰਘ ਕੇ ਗਿਆ ਹੈਗਾ, ਜਨਮ ਦਿਨ ਉਹਨਾਂ ਦਾ ਲੰਘ ਕੇ ਗਿਆ। ਪਹਿਲਾਂ ਇੱਕ ਲਹਿਰ ਜੀ ਚੱਲੀ ਸੀਗੀ, ਮਤਲਬ ਪਿੱਛੇ ਆਪਾਂ ਝਾਤ ਮਾਰਦੇ ਹਾਂ ਕਿ ਭਗਤ ਸਿੰਘ ਦੇ ਜਨਮ ਦਿਨ ਤੇ ਪਿੰਡਾਂ ਦੇ ਵਿੱਚ ਨੌਜਵਾਨ ਮਾਰਚ ਕਰਦੇ ਸੀ, ਮੋਮਬੱਤੀਆਂ ਲੱਗਦੀਆਂ ਸੀਗੀਆਂ, ਕਿਤਾਬਾਂ ਦਾ ਆਦਾਨ ਪ੍ਰਦਾਨ ਹੁੰਦਾ ਸੀ। ਮੈਨੂੰ ਹੁਣ ਇਸ ਵਾਰ ਨਜ਼ਰ ਨਹੀਂ ਆਇਆ ਕਿਤੇ।
ਇਸ ਵਾਰੀ ਦੇਖੋ, ਮੈਂ ਨਹੀਂ ਕਹਿੰਦਾ ਕਿ ਬਿਲਕੁਲ ਨਹੀਂ ਹੋਇਆ, ਹੋਇਆ ਹੈ, ਪਰ ਕਿਉਂਕਿ Punjab ਕਾਫੀ ਸੰਕਟ ਚੋਂ ਗੁਜ਼ਰ ਰਿਹਾ ਸੀਗਾ ਔਰ ਖਾਸ ਤੌਰ ਤੇ ਹੜ੍ਹਾਂ ਕਰਕੇ ਆਪਾਂ ਜਿਵੇਂ ਸਾਰੇ ਜਾਣਦੇ ਹਾਂ ਕਿ ਸਾਰੇ ਪੰਜਾਬੀਆਂ ਦਾ ਧਿਆਨ, ਖਾਸ ਤੌਰ ਤੇ ਨੌਜਵਾਨਾਂ ਦਾ ਧਿਆਨ ਉਹਨਾਂ ਹੜ੍ਹਾਂ ਵੱਲ, ਉਹਨਾਂ ਲੋਕਾਂ ਵੱਲ ਸੀਗਾ ਜਿਹੜੇ ਹੜ੍ਹਾਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ। ਇਸ ਕਰਕੇ ਹੋ ਸਕਦਾ ਹੈ ਕਿ ਉਹ ਸਾਰਾ ਥੋੜ੍ਹਾ ਜਿਹਾ ਮੱਠਾ ਪੈ ਗਿਆ ਹੋਵੇ ਉਹਦਾ ਅਸਰ, ਪਰ ਇੱਦਾਂ ਦੀ ਗੱਲ ਨਹੀਂ ਹੈ, ਕਿਉਂਕਿ ਜਿਵੇਂ ਤੁਸੀਂ ਕਿਹਾ ਕਿ Punjab ਦੇ ਨੌਜਵਾਨਾਂ ਨੇ ਜਿਹੜੇ ਵੀ ਹੜ੍ਹ ਪੀੜਤ ਲੋਕ ਸੀਗੇ ਜਾਂ ਹੜ੍ਹ ਪੀੜਤ ਇਲਾਕੇ ਸੀ, ਉੱਥੇ ਜਾ ਕੇ ਬਹੁਤ ਸੇਵਾ ਕੀਤੀ ਹੈ ਉਹਨਾਂ ਨੇ ਔਰ ਜਿੰਨੇ ਵੀ ਪ੍ਰਭਾਵਿਤ ਲੋਕ ਨੇ ਉਹਨਾਂ ਨੂੰ ਚਾਹੇ ਰਾਸ਼ਨ ਪਹੁੰਚਾਉਣ ਦੇ ਵਿੱਚ, ਚਾਹੇ ਲੋੜੀਂਦੀਆਂ ਚੀਜ਼ਾਂ ਪਹੁੰਚਾਉਣ ਦੇ ਵਿੱਚ ਜਾਂ ਹਰ ਤਰ੍ਹਾਂ ਦੀ ਜੋ ਸੇਵਾ ਉਹ ਕਰ ਸਕਦੇ ਸੀਗੇ, ਉਹ ਨੌਜਵਾਨਾਂ ਨੇ ਕੀਤੀ ਹੈ। ਇਸ ਕਰਕੇ Punjab ਨੂੰ Punjab ਦੇ ਨੌਜਵਾਨਾਂ ਤੇ ਮਾਣ ਹੈ।
ਜੀ, ਜਿਵੇਂ ਭਗਤ ਸਿੰਘ ਹੋਣਾ ਦੀ ਆਪਾਂ ਗੱਲ ਕਰਦੇ ਹਾਂ ਕਿ 23 ਸਾਲ ਦਾ ਨੌਜਵਾਨ ਅੱਜ ਵੀ 23 ਸਾਲਾਂ ਦਾ ਹੀ ਹੈ, ਆਪਾਂ ਉਹਨੂੰ ਉਸੇ ਤਰ੍ਹਾਂ ਹੀ ਦੇਖਦੇ ਹਾਂ। ਲੱਗਦਾ ਤੁਹਾਨੂੰ ਅੱਜ ਦਾ ਜਿਹੜਾ ਨੌਜਵਾਨ 23 ਸਾਲਾਂ ਦਾ ਉਹ ਭਗਤ ਸਿੰਘ ਦੇ ਲੈਵਲ ਤੇ ਜਾ ਕੇ ਜਾਂ ਉਹਨਾਂ ਪੜ੍ਹ ਸਕਦਾ ਹੈ ਜਾਂ ਉਹਨਾਂ ਪੜ੍ਹ ਚੁੱਕਾ ਗਾ ਜਾਂ ਕਿਤਾਬਾਂ ਦੇ ਨਾਲ ਜੁੜਿਆ ਹੋਇਆ?
ਹੈਪੀ ਜੀ, ਦੇਖੋ, ਹਰ ਦੌਰ ਦੀਆਂ ਆਪਣੀਆਂ ਸਮੱਸਿਆਵਾਂ ਹੁੰਦੀਆਂ ਨੇ, ਆਪਣੇ ਚੈਲੰਜਸ ਹੁੰਦੇ ਨੇ, ਆਪਣੀਆਂ ਭਵਿੱਖਬਾਣੀਆਂ ਹੁੰਦੀਆਂ ਨੇ, ਕਿਉਂਕਿ ਉਹ ਦੌਰ, ਜਿਸ ਦੌਰ ਦੀ ਆਪਾਂ ਗੱਲ ਕਰ ਰਹੇ ਹਾਂ, ਜਦੋਂ ਸ਼ਹੀਦ ਕਰਤਾਰ ਸਿੰਘ ਸਰਾਭਾ, ਫਿਰ ਉਹਨਾਂ ਤੋਂ ਬਾਅਦ ਸ਼ਹੀਦ ਭਗਤ ਸਿੰਘ ਔਰ ਫਿਰ ਸ਼ਹੀਦ ਊਧਮ ਸਿੰਘ, ਇੱਕ ਪੂਰੀ ਦੀ ਪੂਰੀ ਇੱਕ ਲੜੀ ਤੁਸੀਂ ਦੇਖੋਗੇ Punjab ਦੇ ਨੌਜਵਾਨਾਂ ਦੀ ਬਣਦੀ ਹੈ, ਜਿਹਦੇ ਵਿੱਚ ਬਹੁਤ ਵੱਡੀਆਂ ਕੁਰਬਾਨੀਆਂ ਇਹਨਾਂ ਲੋਕਾਂ ਨੇ ਦਿੱਤੀਆਂ। ਉਹ ਇਸ ਲਈ ਸੀ ਕਿਉਂਕਿ ਉਸ ਵੇਲੇ ਦੁਨੀਆ ਦੇ ਵਿੱਚ ਸਾਮਰਾਜੀ ਜਿਹੜੇ ਘੋਲ ਸੀਗੇ, ਸਾਮਰਾਜੀ ਸੰਘਰਸ਼ ਸੀਗੇ, ਉਹ ਆਪਣੀ ਸਿਖਰ ਤੇ ਸੀ, ਪੀਕ ਤੇ ਸੀਗੇ। ਇਕੱਲੇ Punjab ਦੇ ਵਿੱਚ ਹੀ ਨਹੀਂ, ਹਿੰਦੁਸਤਾਨ ਦੇ ਚਾਹੇ ਬੰਗਾਲ ਹੋਵੇ ਚਾਹੇ ਬਾਕੀ ਸੂਬੇ ਹੋਣ, ਉਹਨਾਂ ਸੂਬਿਆਂ ਦੇ ਲੋਕ ਵੀ ਅੱਗੇ ਆ ਰਹੇ ਸੀਗੇ, ਉਹਨਾਂ ਸੂਬਿਆਂ ਦੇ ਨੌਜਵਾਨ ਵੀ ਅੱਗੇ ਆ ਰਹੇ ਸੀਗੇ। ਇਸੇ ਤਰ੍ਹਾਂ ਦੁਨੀਆ ਦੇ ਵੱਖ-ਵੱਖ ਦੇਸ਼ ਜਿਨ੍ਹਾਂ ਦੇ ਵਿੱਚ ਸੰਘਰਸ਼ ਚੱਲ ਰਹੇ ਸੀਗੇ, ਉਹਨਾਂ ਦੇਸ਼ਾਂ ਦੇ ਨੌਜਵਾਨ ਅੱਗੇ ਆ ਰਹੇ ਸੀਗੇ। ਸੋ ਇਸ ਕਰਕੇ ਉਹ ਦੌਰ ਕਿਉਂਕਿ ਬਹੁਤ ਵੱਡੀਆਂ ਸਟਰਗਲਾਂ ਦਾ ਸੀਗਾ, ਸੰਘਰਸ਼ਾਂ ਦਾ ਸੀਗਾ। ਹੁਣ ਜਿਹੜਾ ਦੌਰ ਹੈ, ਹਜੇ ਇਹ ਸੰਘਰਸ਼ਾਂ ਦੀ ਸ਼ੁਰੂਆਤ ਹੈ। ਹਜੇ ਇਹ ਉਸ ਕਿਸਮ ਦਾ ਆਪਾਂ ਇਹ ਨਹੀਂ ਕਹਿ ਸਕਦੇ ਕਿ ਬਹੁਤ ਇੱਕ ਸਿਖਰ ਤੇ ਹੈ ਜਿਹੜਾ ਦੌਰ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਜਿੱਥੇ ਜਿੱਥੇ ਲੋਕਾਂ ਨੂੰ ਲੱਗਦਾ ਹੈ ਕਿ ਧੱਕਾ ਹੋ ਰਿਹਾ ਹੈ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਨੇਪਾਲ ਦੀਆਂ ਐਗਜ਼ਾਮਪਲਾਂ, ਠੀਕ ਹੈ ਨਾ, ਬਹੁਤ ਵੱਡੀ ਉਹ ਸਾਰੇ ਨੌਜਵਾਨ ਸੀਗੇ।
ਜੀ, ਨੌਜਵਾਨ ਹੀ ਅੱਗੇ ਆਏ।
ਔਰ ਉਸ ਤੋਂ ਪਹਿਲਾਂ ਬੰਗਲਾਦੇਸ਼ ਦੇਖ ਲਓ, ਉਸ ਤੋਂ ਪਹਿਲਾਂ ਸ਼੍ਰੀਲੰਕਾ ਦੇ ਨੌਜਵਾਨ ਦੇਖ ਲਓ, ਜਿਨ੍ਹਾਂ ਨੇ ਆਪਣੇ ਆਪਣੇ ਮੁਲਕਾਂ ਦੇ ਤਖਤੇ ਪਲਟਾਏ। ਉਹ ਕਿਸ ਕਰਕੇ ਸੰਭਵ ਹੋ ਸਕਿਆ? ਕਿਉਂਕਿ ਉਹ ਉਹਨਾਂ ਇਲਾਕਿਆਂ ਦੇ ਵਿੱਚ ਨੌਜਵਾਨ ਜਿਹੜੇ ਸੀਗੇ ਉਹ ਚੇਤਨ ਹੋ ਚੁੱਕੇ ਨੇ ਜਾਂ ਹੋ ਚੁੱਕੇ ਸੀਗੇ। ਇਸੇ ਤਰ੍ਹਾਂ ਹਿੰਦੁਸਤਾਨ ਦੇ ਵਿੱਚ ਵੀ ਲਗਾਤਾਰ ਜਿੱਥੇ ਜਿੱਥੇ ਸੰਘਰਸ਼ ਪੈਦਾ ਹੋ ਰਹੇ ਨੇ, ਉੱਥੇ ਨੌਜਵਾਨ ਅੱਗੇ ਆ ਰਹੇ ਨੇ। ਸੋ ਇਸ ਕਰਕੇ ਸਾਨੂੰ ਥੋੜ੍ਹਾ ਜਿਹਾ ਮੈਨੂੰ ਲੱਗਦਾ ਆਸ਼ਾਵਾਦੀ ਵੀ ਹੋਣਾ ਚਾਹੀਦਾ। ਅਸੀਂ ਨਿਰਾਸ਼ਾ 'ਚ ਜ਼ਿਆਦਾ ਚਲੇ ਜਾਂਦੇ ਹਾਂ, ਸਾਨੂੰ ਆਸ਼ਾਵਾਦੀ ਹੋ ਕੇ ਨਜ਼ਰੀਆ ਜਿਹੜਾ ਹੈਗਾ ਉਹ ਰੱਖਣਾ।
ਜਿਵੇਂ ਕਿਸਾਨੀ ਘੋਲ ਵੇਲੇ ਵੀ ਜਿਹੜੇ ਨੌਜਵਾਨ ਅੱਗੇ ਆਏ, ਹੜ੍ਹਾਂ ਵੇਲੇ ਵੀ ਅੱਗੇ ਆਏ, ਪਰ ਇਹ ਕੌਣ ਲੋਕ ਨੇ ਜਿਹੜੇ ਸਿਰਜ ਦਿੰਦੇ ਨੇ Punjab ਦੀ ਨੌਜਵਾਨੀ ਬਾਰੇ ਕਿ Punjab ਦੇ ਨੌਜਵਾਨ ਤਾਂ ਨਸ਼ੇ ਹੀ ਕਰਦੇ ਆ ਜੀ, Punjab ਦੇ ਨੌਜਵਾਨ ਤਾਂ ਵਿਹਲੇ ਹੀ ਹੈ?
ਦੇਖੋ ਜੀ, Punjab ਦੇ ਜਿਹੜੇ ਨੌਜਵਾਨਾਂ ਨੂੰ ਇਸ ਤਰ੍ਹਾਂ ਦੇ ਜਿਹੜੇ ਲੋਕ ਨੇ ਕਿ ਇਸ ਤਰ੍ਹਾਂ ਦਾ ਬਣਾ ਕੇ ਪੇਸ਼ ਕਰਦੇ ਨੇ, ਬਹੁਤ ਨੈਗੇਟਿਵਿਟੀ ਫੈਲਾਉਂਦੇ ਨੇ, ਉਹ ਮੈਨੂੰ ਲੱਗਦਾ ਕਿ Punjab ਦੀ ਜਿਹੜੀ ਅਸਲੀਅਤ ਹੈ, ਜੋ Punjab ਦੀ ਖਸਲਤ ਹੈ, ਉਹਦੇ ਨਾਲ ਜੁੜੇ ਨਹੀਂ ਹੋਏ। ਉਹਨਾਂ ਨੂੰ ਨਹੀਂ ਪਤਾ ਕਿ Punjab ਦੇ ਜੰਮਿਆਂ ਨੂੰ ਨਿੱਤ ਮਹਿਮਾ, ਜਿਵੇਂ ਆਪਾਂ ਕਹਿੰਦੇ ਹਾਂ ਕਿ Punjab ਦੇ ਲੋਕਾਂ ਨੇ ਜਦੋਂ ਵੀ ਕੋਈ ਸੰਕਟ ਆਇਆ ਦੁਨੀਆ ਦੇ ਵਿੱਚ, ਇਕੱਲਾ Punjab 'ਚ ਨਹੀਂ, ਜਦੋਂ ਦੁਨੀਆ ਦੇ ਵਿੱਚ ਸੰਕਟ ਆਉਂਦਾ ਤਾਂ punjabi ਹਮੇਸ਼ਾ ਅੱਗੇ ਆ ਕੇ ਉੱਥੇ ਜਾਂਦੇ ਵੀ ਆ, ਉਹਦੇ 'ਚ ਪਾਰਟੀਸਪੇਟ ਵੀ ਕਰਦੇ ਆ, ਉੱਥੇ ਹੈਲਪ ਵੀ ਕਰਦੇ ਆ ਹਰ ਤਰ੍ਹਾਂ ਦੀ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ Punjab ਦੇ ਨੌਜਵਾਨਾਂ ਨੂੰ ਇਸ ਤਰ੍ਹਾਂ ਦੀ ਜਿਹੜੀ ਨੈਗੇਟਿਵਿਟੀ ਹੈ ਕਿ ਨਸ਼ਿਆਂ ਵਾਲੀ ਜਾਂ ਹੋਰ ਵਿਹਲੜਪੁਣੇ ਦੀ, ਉਹ ਨਹੀਂ ਕਹਿਣਾ ਚਾਹੀਦਾ, ਕਿਉਂਕਿ ਇਹ ਸਾਰੀਆਂ ਚੀਜ਼ਾਂ ਇਸ ਲਈ ਨੇ ਕਿ ਕੁਝ ਲੋਕ ਨੇ ਜਿਹੜੇ ਇੱਥੇ ਮੈਂ ਨਹੀਂ ਕਹਿੰਦਾ ਕਿ ਨਸ਼ਾ ਹੈ ਹੀ ਨਹੀਂ ਹੈ, ਨਸ਼ਾ ਵੀ ਨੌਜਵਾਨਾਂ ਦੀ ਇਸ ਬਹਾਦਰੀ ਨੂੰ, ਇਸ ਵਿਰਾਸਤ ਨੂੰ ਖਤਮ ਕਰਨ ਦੀ ਕੋਸ਼ਿਸ਼ ਹੈ, ਹੁੰਦੀ ਰਹਿੰਦੀ ਹੈ ਇਹਨਾਂ ਲੋਕਾਂ ਵੱਲੋਂ। ਪਰ Punjab ਦਾ ਨੌਜਵਾਨ ਜਿਹੜਾ ਹੈਗਾ, ਕੁਝ ਕੁਝ ਹੁੰਦੇ ਨੇ ਕਿ ਕੁਝ ਲੋਕ ਕਿ ਕੁਝ ਨੌਜਵਾਨਾਂ ਨੂੰ ਲਾ ਕੇ ਉਹ, ਜੇ ਆਪਾਂ ਕਹੀਏ ਸਾਰੀ ਨੌਜਵਾਨੀ ਤਬਾਹ ਹੋ ਗਈ, ਇੱਦਾਂ ਨਹੀਂ ਹੁੰਦਾ। ਇਹਦੇ ਵਿੱਚੋਂ ਬਹੁਤ ਸਾਰੀਆਂ ਪੋਜ਼ੀਟਿਵ ਗੱਲਾਂ ਵੀ ਉੱਭਰਦੀਆਂ ਨੇ। ਇਸ ਕਰਕੇ ਨੌਜਵਾਨ ਜਿਹੜੇ ਨੇ ਉਹ ਹਮੇਸ਼ਾ ਚੜ੍ਹਦੀ ਕਲਾ 'ਚ Punjab ਦਾ ਰਹਿਣ ਵਾਲਾ ਹੈ। ਉਹ ਤਾਂ ਚਾਹੁੰਦਾ ਹੈ ਕਿ ਸਾਨੂੰ ਇੱਥੇ ਰੁਜ਼ਗਾਰ ਮਿਲੇ, ਸਾਨੂੰ ਇੱਥੇ ਚੰਗਾ ਵਾਤਾਵਰਨ ਮਿਲੇ, ਸਾਨੂੰ ਇੱਥੇ ਜਿਹੜਾ ਹੈਗਾ ਚੰਗਾ ਸੱਭਿਆਚਾਰ ਮਿਲੇ, ਤਾਂ ਕਿ ਅਸੀਂ ਇੱਕ ਚੰਗੀ ਜ਼ਿੰਦਗੀ ਜੀ ਸਕੀਏ। Punjab ਦਾ ਨੌਜਵਾਨ ਬਾਹਰ ਨਹੀਂ ਜਾਣਾ ਚਾਹੁੰਦਾ, ਉਹਦੀ ਮਜਬੂਰੀ ਹੈ, ਮਜਬੂਰੀ 'ਚੋਂ ਜਾਂਦਾ ਉਹ।
ਜੀ, ਮਜਬੂਰੀ ਬਣ ਗਈ।
ਇਸ ਕਰਕੇ ਮੈਨੂੰ ਲੱਗਦਾ ਕਿ ਸਾਡੀਆਂ ਸਰਕਾਰਾਂ ਨੂੰ ਚਾਹੀਦਾ ਕਿ ਨੌਜਵਾਨਾਂ ਨੂੰ ਉਹਨਾਂ ਦਾ ਬਣਦਾ ਹੱਕ, ਉਹਨਾਂ ਦਾ ਬਣਦਾ ਜੋ ਮਾਹੌਲ ਹੈ, ਉਹਨਾਂ ਦਾ ਵਾਤਾਵਰਨ ਹੈ, ਔਰ ਉਹਨਾਂ ਦਾ ਜੋ ਬਣਦਾ ਹੱਕ ਰੁਜ਼ਗਾਰ ਦਾ ਹੈ, ਔਰ ਹਰ ਤਰ੍ਹਾਂ ਦਾ ਜੋ ਵੀ ਉਹ ਉਹਨਾਂ ਦਾ ਡਿਮਾਂਡ ਹੈ, ਉਹ ਇੱਥੇ ਪੂਰੀਆਂ ਹੋਣਾ ਚਾਹੀਦੀਆਂ ਨੇ। ਔਰ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਇਹ
ਇੱਕ ਪਾਸੇ ਕਿਤਾਬ ਪੜ੍ਹਨਾ, ਇੱਕ ਪਾਸੇ Facebook. ਕਿਤਾਬ ਪੜ੍ਹਨਾ ਆਪਾਂ ਸੋਚ ਲੱਗਦਾ ਕਿ ਬਹੁਤ ਘੱਟ ਲੋਕ ਨੇ ਜਿਹੜੇ ਕਿਤਾਬਾਂ ਨਾਲ ਜੁੜੇ, ਨੌਜਵਾਨ ਜੁੜੇ ਨੇ। ਹਾਲਾਂਕਿ ਕਿਤਾਬਾਂ ਦੀ ਵਿਕਰੀ ਜਦੋਂ ਹੁੰਦੀ ਹੈ, ਸੇਲ ਹੁੰਦੀ ਹੈ, ਤਾਂ ਅੰਕੜੇ ਬਹੁਤ ਆਉਂਦੇ ਆ ਕਿ ਕਰੋੜਾਂ ਦੀ ਕਿਤਾਬ ਵਿਕ ਗਈ ਜੀ, ਪਟਿਆਲਾ ਯੂਨੀਵਰਸਿਟੀ ਇੰਨੇ ਦੀ ਲੱਖ ਦੀ ਵਿਕ ਗਈ, ਪਰ ਪੜ੍ਹਨ ਵਾਲੇ ਬਹੁਤ ਘੱਟ। ਇੱਕ ਪਾਸੇ Facebook ਹੈ, Facebook ਤੇ ਉਹ ਲੋਕ ਹੀਰੋ ਨੇ ਸਾਡੇ ਨੌਜਵਾਨਾਂ ਦੇ ਜਿਹੜੇ ਗਾਲਾਂ ਕੱਢਦੇ ਨੇ, ਕਿਸੇ ਦੇ ਗਲ ਵਿੱਚ ਜਾ ਕੇ ਹੱਥ ਪਾ ਲੈਂਦੇ ਨੇ, ਕਦੇ ਕੋਈ ਰੌਲਾ ਪਾ ਕੇ ਬਹਿ ਜਾਂਦੇ ਨੇ, ਤੇ ਸਾਡੇ ਨੌਜਵਾਨ ਧੜਾ ਧੜ ਉਹਨਾਂ ਦੇ ਮਗਰ ਲੱਗ ਲੈਂਦੇ ਨੇ ਭਗਤ ਸਿੰਘ ਨੂੰ ਦੀ ਵਿਚਾਰਧਾਰਾ ਅਪਣਾਉਣ ਦੀ ਬਜਾਏ।
ਦੇਖੋ, ਜੇ ਆਪਾਂ ਕਹੀਏ ਕਿ ਅੱਜ ਦਾ ਜਿਹੜਾ ਯੁੱਗ ਹੈ ਇਹ social media ਦਾ ਯੁੱਗ ਹੈ ਔਰ ਇਹਦੇ 'ਚ ਬਹੁਤ ਜ਼ਿਆਦਾ ਪ੍ਰਭਾਵ ਪੈ ਰਿਹਾ social media ਦਾ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਨੌਜਵਾਨ ਜਿਹੜਾ ਹੈਗਾ ਬਿਲਕੁਲ ਹੀ ਉਹਨਾਂ 'ਚ ਫਸਦਾ ਹੈ। ਕੁਝ ਧਿਰਾਂ ਹੈ ਐਸੀਆਂ ਹੈਗੀਆਂ ਨੇ, ਕੁਝ ਜਿਵੇਂ ਆਪਾਂ ਕਹਿੰਦੇ ਕਾਲੀਆਂ ਭੇਡਾਂ ਐਸੀਆਂ ਨੇ ਜਿਹੜੀਆਂ ਨੌਜਵਾਨਾਂ ਨੂੰ ਵਰਗਲਾਉਣ ਦੀ ਕੋਸ਼ਿਸ਼ ਵੀ ਕਰਦੀਆਂ ਨੇ, ਪਰ ਸਾਨੂੰ ਉਹਨਾਂ ਤੋਂ ਸੁਚੇਤ ਹੋਣ ਦੀ ਲੋੜ ਹੈ। ਔਰ ਮੈਂ ਇਹ ਯਕੀਨ ਨਾਲ ਕਹਿ ਸਕਦਾ ਹਾਂ ਨੌਜਵਾਨ ਇਸ ਲਈ ਕਿਉਂਕਿ ਦੇਖੋ social media ਤੋਂ ਅਸੀਂ ਕੱਟ ਕੱਟ ਕੇ ਵੀ ਨਹੀਂ ਰਹਿ ਸਕਦੇ।
ਨਹੀਂ ਸਮਝਣਗੇ ਕਿਵੇਂ ਨੌਜਵਾਨ, ਸੁਚੇਤ ਕਿਵੇਂ ਹੋਣਗੇ?
ਹੁਣ ਜਿਵੇਂ ਆਪਾਂ ਨੇਪਾਲ ਦੀ ਗੱਲ ਕੀਤੀ ਹੈ, ਬੰਗਲਾਦੇਸ਼ ਦੀ ਗੱਲ ਕੀਤੀ ਹੈ, ਸ਼੍ਰੀਲੰਕਾ ਦੀ ਗੱਲ ਕੀਤੀ ਹੈ, ਉੱਥੇ ਜੇ ਬਦਲਾਅ ਆਏ ਨੇ ਉਹ social media ਦੇ ਰਾਹੀਂ ਹੀ ਆਏ ਨੇ। ਪਰ social media ਨੂੰ ਕੰਟਰੋਲ ਕੌਣ ਕਰਦਾ ਔਰ ਕਿਵੇਂ ਕੰਟਰੋਲ ਹੋਣਾ ਚਾਹੀਦਾ, social media 'ਤੇ ਕਿੱਦਾਂ ਦੀਆਂ ਚੰਗੀਆਂ ਪੋਸਟਾਂ, ਪੋਜ਼ੀਟਿਵ ਪੋਸਟਾਂ ਹੋਣੀਆਂ ਚਾਹੀਦੀਆਂ ਨੇ, ਉਹ ਸਾਨੂੰ ਹਜੇ, ਕਿਉਂਕਿ ਹਜੇ ਸ਼ੁਰੂਆਤ ਹੈ, ਹੌਲੀ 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 ਸਾਨੂੰ ਇਹਦੇ ਚੋਂ ਸਬਕ ਸਿੱਖ ਕੇ ਅਸੀਂ ਚੰਗੀਆਂ ਪੋਸਟਾਂ, ਚੰਗੇ ਉਹਦੇ 'ਚ ਚੰਗੀਆਂ ਚੀਜ਼ਾਂ ਵੀ ਬਹੁਤ ਨੇ। ਮੈਂ ਨਹੀਂ ਕਹਿੰਦਾ ਕਿ social media 'ਚ ਸਾਰਾ ਕੁਝ ਗਲਤੀ ਹੈ। ਜੇਕਰ ਅਸੀਂ ਉਹ ਚੰਗੀਆਂ ਚੀਜ਼ਾਂ ਵੱਲ ਨੌਜਵਾਨਾਂ ਨੂੰ ਮੋੜਾਂਗੇ, ਔਰ ਉਹਦੇ ਵਿੱਚ ਅਧਿਆਪਕਾਂ ਦੀ ਵੀ ਡਿਊਟੀ ਬਣਦੀ ਹੈ, ਉਹਦੇ ਵਿੱਚ ਖਾਸ ਤੌਰ 'ਤੇ ਤੁਹਾਡੇ ਵਰਗੇ ਮੀਡੀਆ ਪਰਸਨ ਜਿਹੜੇ ਨੇ ਉਹਨਾਂ ਦੀ ਵੀ ਅਸੀਂ ਕੋਈ, ਕਿਉਂਕਿ ਬਹੁਤੀ ਜਿਹਨੂੰ ਕਹਿੰਦੇ ਯੈਲੋ ਪੱਤਰਕਾਰੀ, ਪੀਲੀ ਪੱਤਰਕਾਰੀ ਹੈ, ਉਹ ਜ਼ਿਆਦਾ ਹੋ ਰਹੀ ਹੈ ਇਸ ਵੇਲੇ, ਉਹਦੇ ਤੋਂ ਉਹ ਵੀ ਸਾਨੂੰ ਬਚਣ ਦੀ ਲੋੜ ਹੈ। ਸਾਨੂੰ ਜੋ ਹਕੀਕਤ ਹੈ, ਯਥਾਰਥ ਹੈ, ਜੋ ਰਿਐਲਿਟੀ ਹੈ, ਉਸ ਤਰ੍ਹਾਂ ਦੀ ਪੱਤਰਕਾਰੀ ਜੇ ਅਸੀਂ ਕਰਾਂਗੇ ਤਾਂ ਲਾਜ਼ਮੀ ਤੌਰ ਤੇ ਨੌਜਵਾਨ ਉਹਨੂੰ ਰਿਸਪੌਂਸ ਕਰੇਗਾ ਔਰ ਚੰਗੇ ਰਾਹ ਤੇ ਆਏਗਾ।
ਜਿਵੇਂ ਯੁਵਕ ਭਲਾਈ ਡਿਪਾਰਟਮੈਂਟ 'ਚ ਤੁਸੀਂ ਹੋ ਹੁਣ ਇਸ ਸਮੇਂ, ਨੌਜਵਾਨਾਂ ਨਾਲ ਵਾਹ ਪੈਂਦਾ ਤੇ ਬੜੇ ਲੰਬੇ ਸਮੇਂ ਤੋਂ ਪੈਂਦਾ, ਕੋਈ ਫਰਕ ਨਜ਼ਰ ਆਇਆ ਤੁਹਾਨੂੰ? ਲੱਗਦਾ ਕਿ ਜਦੋਂ ਇਸ ਤਰ੍ਹਾਂ ਦੇ ਮੇਲੇ ਹੁੰਦੇ ਨੇ, ਪਹਿਲਾਂ ਵਾਲਾ ਤੇ ਹੁਣ ਵਾਲਾ ਸਮਾਂ?
ਦੇਖੋ, ਮੈਂ ਇਹ ਕਹਿਣਾ ਚਾਹੁੰਦਾ ਕਿ ਪਹਿਲਾਂ ਇੱਕ ਸੀਮਤ ਦਾਇਰਾ ਸੀਗਾ ਕਿ ਕੁਝ ਸੀਮਤ ਜਿਹੀਆਂ ਆਈਟਮਾਂ ਹੁੰਦੀਆਂ ਸੀ, ਬੱਚੇ ਖਾਸ ਤੌਰ ਤੇ ਗਿੱਧਾ, ਭੰਗੜਾ। ਪਰ ਹੁਣ ਸਾਡੀਆਂ ਜਿਹੜੀਆਂ ਹੌਲੀ ਹੌਲੀ ਅਸੀਂ ਇਹਦੇ ਚੋਂ ਡਿਵੈਲਪ ਕਰਕੇ 60 ਆਈਟਮਾਂ ਤੇ ਲੈ ਆਏ ਹਾਂ ਕਿ Punjab ਦੀ ਵਿਰਾਸਤ ਨਾਲ, Punjab ਦੀਆਂ ਕਲਾਵਾਂ ਨਾਲ ਸੰਬੰਧਿਤ 60 ਆਈਟਮਾਂ ਨੇ ਜਿਨ੍ਹਾਂ ਦਾ ਕੰਪੀਟੀਸ਼ਨ ਹੁੰਦਾ, ਚਾਹੇ ਉਹ ਲੋਕ ਮੇਲੇ ਹੋਣ, ਚਾਹੇ ਯੂਥ ਫੈਸਟੀਵਲ ਹੋਣ। ਇਹ ਵੱਖ-ਵੱਖ ਆਈਟਮਾਂ ਦੇ ਵਿੱਚ ਹਰ ਕਾਲਜ, ਹਰ ਪਿੰਡ ਦਾ, ਹਰ ਸ਼ਹਿਰ ਦਾ ਜਿਹੜਾ Punjabi ਯੂਨੀਵਰਸਿਟੀ ਨਾਲ ਸੰਬੰਧਿਤ ਕਾਲਜ ਹੈ, ਉਹ ਪਾਰਟੀਸਪੇਟ ਕਰਦਾ ਹੀ ਕਰਦਾ। ਸੋ ਮੈਕਸੀਮਮ ਪਾਰਟੀਸਪੇਸ਼ਨ ਹੋ ਰਹੀ ਹੈ ਬੱਚਿਆਂ ਦੇ ਵਿੱਚ, ਨੌਜਵਾਨਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ ਕਲਾਵਾਂ ਨੂੰ ਲੈ ਕੇ, ਬਹੁਤ ਬਹੁਤ ਨਿਖਾਰ।
ਇਹ ਨਿਖਾਰ ਆਉਂਦਾ ਬੱਚਿਆਂ 'ਚ?
ਕੁਦਰਤੀ ਗੱਲ ਹੈ ਕਿ ਦੇਖੋ, ਜਿੰਨਾ ਅਸੀਂ ਬੱਚਿਆਂ ਨੂੰ ਵੱਧ ਤੋਂ ਵੱਧ ਜੋੜਾਂਗੇ ਕਲਾਵਾਂ ਦੇ ਨਾਲ, ਉਨਾ ਹੀ ਬੱਚੇ social media ਤੋਂ ਬਚਣਗੇ, ਉਨੇ ਹੀ ਬੱਚੇ ਉਹਨਾਂ ਦੀ ਸਿਹਤ ਵਧੀਆ ਹੋਏਗੀ। ਕੱਲ੍ਹ ਉਹ ਮੰਨ ਲਓ ਭੰਗੜਾ ਪਾਉਂਦੇ ਆ, ਗਿੱਧਾ ਪਾਉਂਦੇ ਆ ਬੱਚੇ, ਤਾਂ ਉਹ ਜਿਹੜੀ ਪ੍ਰੈਕਟਿਸ ਹੈ ਬੱਚਿਆਂ ਦੀ, ਸਰੀਰਕ ਕਸਰਤ ਹੈ, ਉਹ ਵੀ ਨਾਲ ਨਾਲ ਹੁੰਦੀ ਹੈ। ਉਹ ਮਾਨਸਿਕ ਤੌਰ ਤੇ 100 ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚਦੇ ਆ, ਇੱਕ ਚੰਗੇ ਇਨਸਾਨ ਹੋਣ ਵੱਲ ਵੱਧਦੇ ਆ ਉਹ। ਸੋ ਕਹਿਣ ਦਾ ਮਤਲਬ ਹੈ ਕਿ ਯੂਥ ਫੈਸਟੀਵਲ ਇੱਕ ਐਸੇ ਫੈਸਟੀਵਲ ਨੇ, ਜੇਕਰ ਅਸੀਂ ਨੌਜਵਾਨਾਂ ਨੂੰ ਚੰਗੇ ਕਲਾਕਾਰ ਬਣਾਉਣਾ, ਚੰਗੇ ਇਨਸਾਨ ਬਣਾਉਣਾ ਔਰ ਤਾਂ ਉਹਦੇ ਵਿੱਚ ਯੂਥ ਫੈਸਟੀਵਲ ਬਹੁਤ ਵੱਡਾ ਰੋਲ ਅਦਾ ਕਰ ਸਕਦਾ।
ਜੀ। ਯੂਥ ਫੈਸਟੀਵਲ ਦੀ ਜਦੋਂ ਗੱਲ ਚੱਲਦੀ ਹੈ, ਡਾਕਟਰ ਸਾਹਿਬ ਤੁਹਾਡੇ ਕੋਲੇ ਬਹੁਤ ਵੱਡੀ ਸੀਟ ਹੈ ਇਸ ਸਮੇਂ, ਤਾਂ ਇਹ ਚਰਚਾ 'ਚ ਰਹਿੰਦਾ ਕਿ ਜਦੋਂ ਯੂਥ ਫੈਸਟੀਵਲ ਕਿਸੇ ਕਾਲਜ 'ਚ ਹੋ ਰਿਹਾ ਤਾਂ ਉੱਥੇ ਅਕਸਰ ਮਤਲਬ ਇਹ ਇੱਕ ਇੱਕ ਪਾਸੇ ਖੜ੍ਹ ਜਾਂਦੇ ਨੇ, ਮਤਲਬ ਇਹ ਇਤਰਾਜ਼ ਹੁੰਦੇ ਨੇ, ਹਰ ਵਾਰ ਕੋਈ ਨਾ ਕੋਈ ਇਤਰਾਜ਼ ਹੁੰਦਾ ਕਿਸੇ ਨਾ ਕਿਸੇ ਟੀਮ ਦਾ, ਕੋਈ ਨਾਟਕ ਟੀਮ ਨਾ ਸਾਹਮਣੇ ਆਉਂਦੀ ਹੈ, ਕੋਈ ਭੰਗੜੇ ਵਾਲੇ ਸਾਹਮਣੇ ਆ ਗਏ, ਕਦੇ ਕੋਈ ਗਿੱਧੇ ਵਾਲੇ ਕਹਿੰਦੇ ਸਾਨੂੰ ਜੱਜਮੈਂਟ ਸਹੀ ਨਹੀਂ ਦਿੱਤੀ ਗਈ।
ਦੇਖੋ, ਇਸ ਤਰ੍ਹਾਂ ਦੀਆਂ ਸਮੱਸਿਆਵਾਂ ਅਕਸਰ ਆਉਂਦੀਆਂ ਨੇ ਕਿਉਂਕਿ ਕੰਪੀਟੀਸ਼ਨ ਹੈ। ਕੰਪੀਟੀਸ਼ਨ ਦੇ ਵਿੱਚ ਜੇ ਮੰਨ ਲਓ 10 ਟੀਮਾਂ ਨੇ ਤਾਂ ਪਹਿਲੀਆਂ 2 ਜਾਂ 3 ਟੀਮਾਂ ਹੀ ਰੱਖਣੀਆਂ ਨੇ। ਜਿਹੜੀਆਂ ਪਿਛਲੀਆਂ 7 ਟੀਮਾਂ ਨੇ ਜਿਹੜੀਆਂ ਨਹੀਂ ਆ ਸਕੀਆਂ, ਉਹਨਾਂ ਨੂੰ ਕਿਤੇ ਨਾ ਕਿਤੇ ਇਹ ਹੁੰਦਾ ਹੀ ਹੈ। ਪਰ ਇਸ ਵਾਰੀ ਅਸੀਂ ਜ਼ਰੂਰ ਇਹ ਕੋਸ਼ਿਸ਼, ਜਿਵੇਂ ਤੁਸੀਂ ਇਸ਼ਾਰਾ ਕੀਤਾ ਹੈ, ਸਾਡੀ ਕੋਸ਼ਿਸ਼ ਰਹੇਗੀ ਕਿ ਜੱਜਮੈਂਟ ਦੇ ਵਿੱਚ ਕੋਈ ਕਿਸੇ ਕਿਸਮ ਦੀ ਪਾਰਸ਼ੈਲਿਟੀ ਨਹੀਂ ਹੋਏਗੀ ਔਰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਏਗਾ। ਔਰ ਉਮੀਦ ਹੈ ਕਿ ਜੱਜਾਂ ਨੂੰ ਅਸੀਂ ਇਸ ਤਰੀਕੇ ਨਾਲ ਪੇਸ਼ ਕਰਾਂਗੇ ਜਾਂ ਇਸ ਤਰ੍ਹਾਂ ਦੇ ਜੱਜ ਬੁਲਾਵਾਂਗੇ ਜਿਹੜੇ ਬਿਲਕੁਲ ਨਿਰਪੱਖ ਹੋਣਗੇ ਔਰ ਬੱਚਿਆਂ ਦੀ ਮਿਹਨਤ ਦਾ ਮੁੱਲ ਪਏਗਾ। ਔਰ ਸਾਡੀ ਕੋਸ਼ਿਸ਼ ਇਹੀ ਹੋਏਗੀ ਬਿਲਕੁਲ ਪਾਰਦਰਸ਼ਤਾ ਦੇ ਨਾਲ ਰਿਜ਼ਲਟ ਜਿਹੜੇ ਨੇ।
ਪਹਿਲਾਂ ਹੁੰਦੀਆਂ ਰਹੀਆਂ
ਪਹਿਲਾਂ ਜਿਵੇਂ ਤੁਸੀਂ ਦੱਸਿਆ ਹੈ ਜ਼ਰੂਰ, ਕਿਉਂਕਿ ਕੰਪੀਟੀਸ਼ਨ ਹੈ, ਮੈਂ ਇਹੀ ਕਹਿਣਾ ਕਿਉਂਕਿ ਦੂਜੇ ਨੂੰ ਲੱਗਦਾ ਹੈ ਕਿ ਸ਼ਾਇਦ ਮੇਰੇ ਨਾਲ ਧੱਕਾ ਹੋਇਆ।
ਨਹੀਂ ਲੱਗਦਾ ਨਹੀਂ, ਕਈ ਵਾਰੀ ਸੱਚੀ ਹੋਇਆ
ਹਾਂ, ਕਈ ਵਾਰੀ ਹੁੰਦਾ ਹੈ, ਕਈ ਵਾਰੀ ਜਾਣ ਬੁੱਝ ਕੇ ਵੀ ਹੁੰਦਾ। ਮੈਂ ਉਹੀ ਕਹਿਣਾ ਕਿ ਕਈ ਵਾਰੀ ਸਾਨੂੰ ਲੱਗਦਾ ਵੀ ਹੁੰਦਾ, ਕਈ ਵਾਰੀ ਜਾਣ ਬੁੱਝ ਕੇ ਵੀ ਹੁੰਦਾ। ਇਹ ਦੋਵੇਂ ਚੀਜ਼ਾਂ ਨਾਲ ਨਾਲ ਚੱਲਦੀਆਂ ਨੇ। ਪਰ ਜਿਹੜਾ ਜਾਣ ਬੁੱਝ ਕੇ ਵਾਲਾ ਗੱਲ ਹੈ, ਉਹ ਇਸ ਵਾਰੀ ਨਹੀਂ ਹੋਏਗਾ। ਦੇਖੋ, ਆਪਾਂ ਇਨਸਾਨ ਆ, ਇੱਕ ਜੱਜ ਵੀ ਇੱਕ ਇਨਸਾਨ ਹੈ ਤੇ ਉਹਦੇ ਤੋਂ ਗਲਤੀਆਂ ਹੁੰਦੀਆਂ ਸੰਭਾਵਨਾਵਾਂ ਹੁੰਦੀਆਂ ਨੇ, ਪਰ ਉਹ ਗਲਤੀ ਨੈਚੁਰਲ ਹੋਵੇ ਗੱਲ ਹੋਰ ਹੈ, ਪਰ ਜੇ ਜਾਣਬੁੱਝ ਕੇ ਹੋਏਗੀ ਤਾਂ ਇਸ ਵਾਰੀ ਉਹਦੇ ਤੇ ਐਕਸ਼ਨ ਜ਼ਰੂਰ ਲਿਆ ਜਾਏਗਾ, ਉਹਦੇ ਪੁੱਛ ਪੜਤਾਲ ਉਹਦੀ ਜ਼ਰੂਰ ਕੀਤੀ ਜਾਏਗੀ। ਸੋ ਇਸ ਕਰਕੇ ਇਸ ਵਾਰੀ ਬਹੁਤ ਘੱਟ ਸੰਭਾਵਨਾਵਾਂ ਇਸ ਤਰ੍ਹਾਂ ਦੀਆਂ ਹੋ ਸਕਦੀਆਂ।
ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਇਸ ਪ੍ਰੋਗਰਾਮ 'ਚ, ਧੰਨਵਾਦ।
ਬਹੁਤ ਮਿਹਰਬਾਨੀ, ਧੰਨਵਾਦ, ਸ਼ੁਕਰੀਆ।